ਵਿੱਚ ਸਾਰੇ ਸੈਟਿੰਗ ਕਰਨੇ ਪਿਆ ਵੀ ਸਾਰੇ ਹੁਣ ਕਰੋਕਰੀ।
ਅੱਛਾ। ਆਹੋ, ਜਿੰਨੇ ਕੱਢੀ ਸੀ ਨਾ ਕਰੋਕਰੀ, ਹੁਣ ਸਾਰੀ ਆਪਾਂ ਵਿੱਚ ਰੱਖ ਰਹੇ ਆ। ਉਹਦਾ ਵਿਚਾਰੀ ਦਾ ਮਨ ਚੰਗੀ ਤਰ੍ਹਾਂ ਲੱਗ ਅ, ਉਦਾਸ ਹੋ ਲੈਂਦਾ ਨਾ, ਫਿਰ ਆਣ ਚ ਹਾਂ, ਫਿਰ ਉਹਨੂੰ ਕਵਾਂਗੇ ਵੀ ਹਾਂ ਭਾਈ ਹੁਣ ਆ ਜਾ ਤੂੰ।
ਫੇਰ ਕਰਾਂਗੇ।
ਤੁਹਾਨੂੰ ਵੈਸੇ ਤਾਂ ਪਤਾ ਲੱਗ ਹੀ ਗਿਆ ਹੋਣਾ ਕਾਫੀ ਜਣਿਆਂ ਨੂੰ ਕਿ ਨਹੀਂ ਮਨਪ੍ਰੀਤ? ਕਾਫੀ ਜਣਿਆਂ ਨੂੰ ਕਈਆਂ ਦੇ ਮੈਸੇਜ ਆਏ ਸੀਗੇ ਹਨਾ, ਪਤਾ ਲੱਗ ਹੀ ਜਾਂਦਾ ਹੈ ਨਾ। ਤੇ ਗੁੱਡ ਨਿਊਜ਼ ਆਉਣ ਵਾਲੀ ਹੈ, ਠੀਕ ਹੈ, ਤੇ ਤਾਂ ਕਰਕੇ ਫਿਰ ਅਸੀਂ ਕਿਤੇ ਜਾਂਦੇ ਨਹੀਂ ਮਨਪ੍ਰੀਤ ਕਰਕੇ।
ਦਾ ਟਾਈਮ ਹੈ ਤੇ ਤੇ ਨਾ ਪਾਪਾ ਕੁਛ ਲੈ ਕੇ ਨਹੀਂ ਆਏ, ਫਿਰ ਵੀ ਨਹੀਂ ਮੈਂ ਰੁੱਸਿਆ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਕੁਛ ਨਹੀਂ ਲੈ ਕੇ ਆਇਆ ਇਹਦੇ ਵਾਸਤੇ, ਫਿਰ ਵੀ ਮੈਨੂੰ ਅੱਜ ਇਹਨੇ ਪਿਆਰ ਕੀਤਾ। ਹਾਂਜੀ, ਅੱਜ ਤੇ ਮੇਰਾ ਜਿਉ ਨਾ ਇਹ ਪੁੱਤਰ, ਇਹ ਪੁੱਤਰ ਜਾਨ, ਪਾਪਾ ਦੀ ਜਾਨ।
ਹਮ
ਪਾਪਾ ਇਹ ਤਾਂ ਲਾ ਦੋ ਤੁਸੀਂ।
ਅੱਜ ਨੂੰ ਰੁੱਸਿਆ ਨਹੀਂ ਨਾ, ਅੱਜ ਫਿਰ ਤੇਰੇ ਵਾਸਤੇ ਨਾ ਮੈਂ ਕੁਝ ਬਿਗ ਸਰਪ੍ਰਾਈਜ਼ ਲੈ ਕੇ ਆਇਆ।
ਤੁਹਾਡੀ ਨੂੰ ਤਾਂ ਹੀ।
ਬਿਗ ਸਰਪ੍ਰਾਈਜ਼,
ਕੌਣ ਸਾ?
big surprise.
What is this?
ਮੈਂ
Oh my God,
What is this?
ਖਾਓ ਖਾਓ ਖਾਓ।
big surprise.
ये क्या है?
ਤੂੰ ਖਾ ਕੇ ਇਹ ਕਿਆ ਹੈ?
ਅੱਖਾਂ ਬੰਦ ਕਰ ਯਾਰ, ਇੱਕ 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 ਖੋਲ।
ਠੀਕ
ਆ ਜਾ ਇੱਧਰ ਆ ਜਾ,
ਕਿਹਦਾ
ਇੱਥੇ ਰਹਿ, ਇੱਥੇ ਬਹਿ ਜਾ।
ਮਨ
ਓ ਮਾਈ ਗੋਡ,
ਇਹ ਕਿਹੜਾ ਸੀ ਸਰਪ੍ਰਾਈਜ਼?
ਚੱਲ ਸਾਈਡ ਤੇ ਲਾ ਦੇ। ਨਹੀਂ ਪਸੰਦ ਆਇਆ? ਪਹਿਲਾਂ ਪਹਿਲਾਂ ਮੈਂ ਇੱਕ ਇੱਕ ਕਰਕੇ, ਪਸੰਦ ਨਹੀਂ ਆਇਆ?
ਨਹੀਂ,
ਅੱਛਾ। ਓ
ਪਸੰਦ ਨਹੀਂ ਆਇਆ।
ਓ
ਐ
ਟੇਸਟ ਵਿਗਾੜ ਹੀ ਰਹਿੰਦਾ।
ਇਹ ਤੇ ਖਾਂਦੀ ਰਹਿੰਦੀ ਹੈ ਰੋਜ਼ ਦਾ।
ਇਹ ਸਭ ਤੋਂ ਜ਼ਿਆਦਾ ਪਸੰਦ ਹੈ ਮੈਨੂੰ।
ਓ ਡਿਫਰੈਂਟ ਕਲਰ, ਫਲੇਵਰ।
ਕਲਰ ਕੌਣ ਸਾ ਹੈ? ਫਲੇਵਰ।
ਓ ਹੋ ਹੋ
ਉਹ ਤੇਰੀ
ਓ
ਹੈਵੀ ਹੋ ਗਿਆ।
ਓ ਹੋ ਹੋ।
ये तो हमारे खाने वाले हैं।
ਓ ਮਾਈ ਗੋਡ,
ਐਨੇ ਚਿਪਸ
ਓ ਹੋ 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 ਹੋ,
ਦਿਓ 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 ਦਿਓ।
ਮੈਕਸ
ਜਾਦੂ ਪ੍ਰੋਟੀਨ।
ਪ੍ਰੋਟੀਨ।
ਓ ਹੋ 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 ਹੋ, ਇੱਧਰ।
ਓ ਮੰਮੀ,
ਓ ਮਾਈ ਗੋਡ, ਓ ਮਾਈ ਗੋਡ,
ਆ ਤਾਂ ਮੈਂ ਕਿੰਨੇ ਵਾਰ ਸੋਚਦਾ ਸੀ ਡੈਡੀ ਮੇਰੇ ਕੋਲ ਅੱਜ ਤਾਂ ਬਸ
ਓ ਹੋ ਹੋ ਹੋ,
ਕਿਟ ਕੈਟ।
ਬਾਚ ਖਾਲੀ।
ਬਸ। ਓਏ ਅੱਡੇ ਸਾਰੀ।
ਦੇਖੋ, ਦਿਖਾਓ ਦਿਖਾਓ।
ਗਾਇਸ ਦੇਖੋ, ਅਰੇ ਤਾਂ ਦੁਕਾਨ ਹੀ ਪਾ ਲੈਣੀ ਹੈ ਮੈਂ। ਆ ਦੁਕਾਨ ਦਾ ਦੁਕਾਨ ਦਾ ਦੁਕਾਨ।
ਢੱਲੂ
ਲਿਫਾਫਾ ਕਿੱਥੇ ਹੈ?
ਵਾਓ, ਇੱਕ ਮੰਗੂ ਦੇ ਦੇ ਯਾਰ।
ਕੀ
ਲੇਜ਼ ਦੇ ਦੋ ਇੱਕ ਲੇਜ਼।
ਇਹ ਲੇਜ਼ ਦੇ ਦਈਏ, ਇੱਕ ਲੇਜ਼,
ਮਾਮਾ,
ਦੇ ਦੇ ਬੱਚੇ, ਐਦਾਂ ਨਹੀਂ ਕਰੀਦਾ ਹੁੰਦਾ ਨੰਨੋ।
ਇੱਕ ਲੇਜ਼ ਦੇ ਦੇ।
ਜਦੋਂ ਵੀ ਮੰਗੂ ਆਂਦਾ ਉਦੋਂ ਤੁਸੀਂ ਕਹਿੰਦੇ ਹੋ ਦੇ ਦੋ, ਦੇ ਦੋ, ਦੇ ਦੋ।
ਉਹ ਯਾਰ, ਇੱਕ ਚੀਜ਼ ਦੇ ਦੇ ਨਾ ਮੰਗੂ ਨੂੰ।
ਜੇ ਇਹ ਡਬਲ ਡਬਲ ਨੇ ਲੇਜ਼,
ਫਿਰ ਕੀ ਹੈ?
ਇੱਧਰ ਦੇਖੀ ਵਿਚਾਰਾ ਖੜਾ, ਦਿਖਾਈ।
ਟ੍ਰਿਪਲ ਟ੍ਰਿਪਲ ਨੇ।
ਤੁਹਾਨੂੰ ਇਹ ਸ਼ੇਅਰ ਕਰ ਲੂੰਗਾ।
ਦੇਖਿਓ ਮੰਗੂ ਖੜਾ।
ਨਹੀਂ ਨਹੀਂ, ਤੂੰ ਇੱਕ ਲੇਜ਼ ਦੇ ਦੇ।
ਇੱਕ ਲੇਜ਼ ਦੇ ਦੇ ਬਸ, ਇਹ ਨਾ ਸ਼ੇਅਰ ਕਰੀ।
ਨਾ ਨਾ, ਸ਼ੇਅਰ ਕਰਨ ਨਹੀਂ ਦਿੰਦਾ, ਪੂਰੀ ਕਹਿੰਦੇ ਦੇ ਦਿੰਦੇ ਹੋ।
ਅੱਛਾ ਚੱਲ ਠੀਕ ਹੈ, ਨਾ ਦੇ ਭਰਾਵਾ, ਨਾ ਦੇ, ਤੂੰ ਖਾ ਲੈ, ਸਾਰਾ ਹੀ ਖਾ ਲੈ, ਤੂੰ ਡੱਫ ਲੈ,
ਠੂਸ ਲੈ, ਠੂਸ ਲੈ, ਇਹ ਕਹਿੰਦੇ ਨੇ।
ਸਾਰਾ ਹੀ ਠੂਸ ਲੈ, ਸਾਰਾ ਹੀ ਠੂਸ ਲੈ। ਕਹਿੰਦੀ ਠੂਸ ਲੈ, ਕਹਿੰਦੇ ਨੇ ਡੱਫ ਲੈ ਨਹੀਂ ਕਹਿੰਦੇ। ਠੂਸ ਲੈ, ਠੂਸ ਲੈ ਸਾਰਾ ਹੀ ਕਰੀ ਜਾਂਦਾ।
ਪਤਾ ਕਿੱਦਾਂ ਸਾਰਾ ਪੂਰਾ ਪਤਾ ਖਾ ਖਾ ਕੇ ਮੋਟੀ ਹੋ ਜਿਓ।
ਦੇਖੀ ਆ ਲੈ, ਉਹ ਕਹਿੰਦਾ ਖਾ ਖਾ ਕੇ ਮੋਟੀ ਹੋ ਜਿਓ।
ਹਾਂ, ਮੈਨੂੰ ਤੇ ਪਾਪੇ ਵਰਗਾ ਮੋਟਾ ਹੋਣਾ।
ਪਾਪਾ ਤੇਰਾ ਕਿੱਥੇ ਮੋਟਾ ਭਰਾਵਾ, ਪਾਪਾ ਤੇ ਪਤਲਾ।
ਦਿਖਾਇਓ ਆਪਣਾ ਢਿੱਡ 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 ਖਾਓ।
ਦੇਖਿਓ, ਢਿੱਡ ਨਾਲ ਥੋੜੀ ਮੋਟਾ ਹੁੰਦਾ ਬੰਦਾ।
ਖਾ ਖਾ ਕੇ ਮੋਟੀ ਹੋ ਜਾਣੀ ਆ।
ਮੈਂ ਵੇਖ ਕੇ ਮੰਮਾ ਵਰਗਾ ਹੋਣਾ।
ਸਲਿਮ ਫਿੱਟ ਆ ਮੈਂ, ਸਲਿਮ ਫਿੱਟ।
ਖਾ ਖਾ ਕੇ ਮੋਟੀ ਮੋਟੀ ਹੋ ਜਾਣੀ ਆ ਤੂੰ।
ਓਏ ਹੋਏ,
ਓਏ,
ਉਹ ਵੇਖਿਓ, ਉਧਰ ਮਾਰਿਆ ਯਾਰ।
ਇੱਧਰ ਵੇਖ ਲਓ ਭਾਲੂ। ਨੰਨੂ
ਮੈਂ ਤੇ ਆਰਾਮ ਨਾਲ ਮਾਰਿਆ, ਆਰਾਮ ਨਾਲ।
ਇੱਕ ਦੇ ਦੇ ਉਹਨੂੰ, ਲੇਜ਼ ਦੇ ਦੇ ਕੱਲੀ
ਬੱਚੇ, ਇੱਕ ਦੇ ਦੇ ਸੋਹਣੇ, ਇੱਕ ਦੇ ਦੇ।
ਲੈ ਦੇ ਥੋੜੀ ਜਿਹੀ ਚੀਜ਼ ਦੇ ਦੇ,
ਮੇਰਾ ਅੱਛਾ ਬੱਚਾ ਨਾ ਫਿਰ।
ਇੱਕ ਲੇਜ਼ ਜਿਹੜੀ ਮਰਜ਼ੀ ਦੇ ਦੇ, ਇਹ ਦੇ ਦੇ।
ਜਿਹੜਾ ਬੱਚਾ ਸ਼ੇਅਰਿੰਗ ਕਰਦਾ ਨਾ ਇੱਕ
ਚੱਲ
ਛੋਟੀ ਜਿਹੀ ਚੀਜ਼।
ਚੀਜ਼ਾਂ। ਨਹੀਂ ਯਾਰ, ਰਹਿਣ ਦੇ।
ਨਹੀਂ ਨਹੀਂ, ਇਹ ਦੇ ਦੇ ਨਾ, ਇਹਦੇ ਨਾਲ ਦੀਆਂ ਹੈਗੀਆਂ ਨੇ ਆਪਣੇ ਕੋਲ ਤਿੰਨ ਨੇ, ਇੱਕ ਦੇ ਦੇ ਇਹਨੂੰ।
ਇਹਦੇ ਨਾਲ ਦੇ ਤਿੰਨ ਨੇ ਤੇਰੇ ਕੋਲ।
ਚੱਲ ਹੈਪੀ,
ਚੱਲ ਜੀ,
ਹਾਂ, thank you.
ਚਲੋ।
ਚੱਲ।
ਆਦਾ
ਚੋਕਲੇਟ ਇੱਕ ਮੰਮਾ ਨੂੰ ਦੇ ਦੋ।
ਅਰੇ ਮੈਨੂੰ ਵੀ ਦੱਸੀ ਹੁਣ।
ਨੰਨੇ, ਇੱਕ
ਹਾਂਜੀ, ਆਦਾ ਆਪਾਂ
ਹੁਣ ਪਤਾ ਕੀ ਮੈਂ ਪਤਾ ਕੀ ਸੋਚਿਆ ਸੀ?
ਚੋਕਲੇਟ ਮੰਮਾ ਨੂੰ ਦੇ ਦੋ।
ਆਦਾ ਆਪਾਂ ਸ਼ੇਅਰ ਕਰਕੇ ਖਾਈਏ।
ਮੈਂ ਸੋਚਿਆ ਸੀਗਾ ਵੀ ਇੱਕ ਮਿੰਟ ਚੁੱਪ ਕਰ। ਮੈਂ ਸੋਚਿਆ ਸੀ ਬਈ ਇਹ ਨਾ ਮੈਂ ਆਪਣੇ ਬੈਗ 'ਚ ਹੀ ਰੱਖਾਂਗਾ, ਰੋਜ਼ ਇਹਨੂੰ ਇੱਕ ਦੇ ਦਿਆ ਕਰਾਂਗਾ। ਪਰ ਮੈਂ ਹੁਣ ਮੈਂ ਹੁਣ ਹਿਸਾਬ ਲਾਇਆ ਭਰਾਵਾ, ਇੱਕ ਨਾਲ ਤੇ ਇਹਨੇ ਖੁਸ਼ ਹੋਣਾ ਹੀ ਨਹੀਂ ਸੀ। ਉਹ ਵੇਖਿਆ ਨਹੀਂ ਪਹਿਲਾਂ ਦੋ ਤਿੰਨ ਤੇ ਰਿਜੈਕਟ ਹੀ ਕਰਤੀਆਂ ਨੇ।
ਆਹੋ।
ਬਹੁਤ ਖਰਾਬ ਹੈ ਕਾਕਾ ਸਾਡਾ।
ਨੰਨੇ, ਇੱਕ ਚੋਕਲੇਟ ਦੇ ਦੇ ਮੰਮਾ ਨੂੰ,
ਦੇ ਦੇਣਾ ਪਾਪਾ,
ਪਲੀਜ਼ ਪਲੀਜ਼ ਪਲੀਜ਼।
ਦੇ ਦੇ, ਦੇ ਦੇ।
ਦੇਣਾ ਦੇਣਾ, ਦੇ ਦੇ ਯਾਰ। ਤੁਸੀਂ ਤਾਂ ਪਹਿਲਾਂ ਹੀ ਮੋਟੇ ਨੇ। ਨਾ ਨਾ ਦੇ ਦੇ ਭਾਈ।
ਇੱਕ ਮੈਨੂੰ ਇਹ ਵਾਲੀ ਚੋਕਲੇਟ ਦੇ ਦਿਓ, ਉਹ ਵਾਲੀ ਰੈੱਡ ਵਾਲੀ ਚਾਹੀਦੀ ਹੈ ਮੈਨੂੰ।
ਨਹੀਂ, ਇਹ ਵਾਲੀ ਲੋ ਨੋ ਨਾ।
ਡੈਰੀ ਮਿਲਕ ਪਸੰਦ ਨਹੀਂ ਨਾ। ਐ ਮੈਂ ਆਪਾਂ ਹਾਫ ਹਾਫ ਕਰ ਲੈਂਦੇ ਹਾਂ, ਹਾਫ ਹਾਫ।
ਨਹੀਂ, ਇਹ ਮੈਨੂੰ ਜ਼ਿਆਦਾ ਪਸੰਦ ਹੈ।
ਅੱਛਾ, ਜ਼ਿਆਦਾ ਪਸੰਦ ਹੈ।
ਆ ਲੋ।
ਮੈਂ ਨਹੀਂ ਲੈਣੀ, ਮੈਨੂੰ ਕਿੱਟ ਕੈਟ ਲੈਣੀ ਹੈ।
ਠੀਕ ਹੈ, ਫਿਰ ਕੋਈ ਨਾ ਲੋ।
ਕਹਿੰਦੀ ਕੋਈ ਨਾ ਲਓ।
ਮੈਨੂੰ ਨਹੀਂ ਪਤਾ, ਮੈਨੂੰ ਵੀ ਲੈ ਕੇ ਦੋ ਜਿਵੇਂ ਮਰਜ਼ੀ।
ਚੱਲ ਲਿਆ ਦੂੰਗਾ, ਲਿਆ ਦੂੰਗਾ, ਲਿਆ ਦੂੰਗਾ।
ਕਿੱਟ ਕੈਟ ਹੁਣੇ ਹੀ ਚਾਹੀਦੀ, ਹੁਣੇ ਹੁਣੇ ਹੁਣੇ।
ਦੇ ਦੇ ਮੰਮਾ ਨੂੰ ਦੇ ਦੇ ਉਹ।
ਕੋਈ ਨਹੀਂ, ਪਾਪਾ ਦੇ ਪੈਸੇ ਵੀ ਖਰਚ ਹੋ ਜਾਣੇ ਨੇ।
ਮੈਨੂੰ ਨਹੀਂ ਪਤਾ, ਜਾਂ ਫਾਈਵ ਸਟਾਰ ਚਾਹੀਦੀ ਜਾਂ ਕਿੱਟ ਕੈਟ।
ਐਲ ਤੁਸੀਂ ਇਹ ਲੈ।
ਮੈਂ ਉਹ ਵੇਖ ਲੈ, ਉਹ ਕਿੰਨਾ ਬੱਚਾ ਹੈ, ਚੰਗਾ ਹੈ, ਵੇਖੀ। ਹਾਏ, ਇੱਕ ਏ ਉਹਦੇ ਕੋਲ, ਕਹਿ ਰਿਹਾ ਮੇਰੇ ਤੋਂ ਲੈ ਲਓ।
ਨਹੀਂ ਨਹੀਂ, ਤੂੰ ਖਾ ਲੈ ਬੇਟਾ।
ਖਾ ਲੈ ਤੂੰ, ਖਾ ਲੈ ਬੱਚੇ, ਖਾ ਲੈ।
ਇਹ ਪਤਾ ਕੀ ਹੈ? ਇਹ ਪਤਾ ਕਿੱਥੋਂ ਆਇਆ ਸਮਾਨ?
ਐ ਅੱਛਾ ਬੱਚਾ ਹੈ।
ਜ਼ੈਪਟੋ ਐਪ ਹੈ ਤੇ ਜ਼ੈਪਟੋ ਐਪ ਤੇ ਯਾਨੀ ਕਿ ਤੁਹਾਨੂੰ ਡਿਸਕਾਊਂਟ ਮਿਲੇਗਾ ਜੇ ਤੁਸੀਂ ਆਰਡਰ ਕਰੋਗੇ।
ਹੂੰ
ਪਹਿਲਾ ਆਰਡਰ ਸੌ ਰੁਪਏ ਤੱਕ ਨਹੀਂ, ਡੇਢ ਸੌ ਤੱਕ ਡਿਸਕਾਊਂਟ ਮਿਲੇਗਾ ਸਿੱਧਾ ਹੀ।
ਅੱਛਾ,
ਹਾਂ,
ਹੈਂ, ਫਿਰ ਕੋਈ ਹੋਰ ਚੀਜ਼ ਲੈ ਲੈਂਦੇ।
ਫਿਰ ਮਤਲਬ ਇਹੀ ਚੀਜ਼ਾਂ ਜ਼ਿਆਦਾ ਲੈ ਸਕਦੇ ਆ, ਉਹ ਫਿਰ ਮਹਿੰਗੀਆਂ ਨਾ ਉੱਤੇ, ਫਿਰ ਉਹ ਰੇਟ ਵੱਧ ਜਾਣਾ ਸੀ ਨਾ।
ਅੱਛਾ ਅੱਛਾ।
ਹਾਂ, ਤਾਂ ਕਰਕੇ
ਹੁਣ ਮੈਨੂੰ ਵੀ ਚਾਕਲੇਟ ਲੈ ਕੇ ਦੋ।
ਲੈ ਦਾਂਗਾ।
ਉਹ ਤੋਂ ਲੈ ਕੇ ਦੋ।
ਤੇ ਹੁਣ ਆਪਾਂ ਲਾਈਵ ਹੋਣਾ ਮਨਪ੍ਰੀਤ।
ਪਹਿਲਾਂ ਚਾਕਲੇਟ।
ਮੈਂ ਲੈ ਦਿੰਦਾ, ਲੈ ਦਿੰਦਾ।
ਕਿੱਟ ਕੈਟ ਲੈ ਕੇ ਦੋ। ਜਾਓ ਫਿਰ, ਉੱਠੋ, ਜਾਨੂੰ ਉਹਨੇ ਖਾ ਜਾਣੀ ਹੈ।
ਪੱਕਾ ਪੱਕਾ ਪੱਕਾ। ਨੰਨੂ ਓਏ। ਹਾਂਜੀ, ਕੀ ਹਾਲ ਚਾਲ ਜੀ?
ਕਲਟੀ ਹੋ ਜਾਓ।
Vlog ਸ਼ੁਰੂ ਕਰ ਲਿਆ, ਸਵੇਰ ਦਾ ਸਮਾਂ, ਆਪਾਂ ਰਾਤੀ ਵੈਸੇ Vlog ਸ਼ੁਰੂ ਕਰ ਲਿਆ ਸੀ ਤੇ ਆਪਾਂ ਕੰਟੀਨਿਊ ਕਰ ਰਹੇ ਹਾਂ। ਤੇ ਸਵੇਰ ਦਾ ਟਾਈਮ ਹੈ, ਰੋਟੀਆਂ ਰੋਟੀਆਂ ਬਣ ਰਹੀਆਂ ਤੇ ਅੱਜ ਮੇਰਾ ਪ੍ਰੋਗਰਾਮ ਵੀ ਬਣ ਰਿਹਾ ਜਾਣ ਦਾ ਕਿਧਰੇ ਇਕੱਲੇ ਦਾ, ਠੀਕ। ਤੇ ਮੈਂ ਸੋਚਿਆ ਚੱਲ Vlog ਬਣਾ ਲਈਏ।
ਆਹ ਜਾਣਾ ਸੱਚ।
ਤੇ ਵਿਆਹ ਵਾਲਾ ਮੁੰਡਾ ਜਿਹੜਾ ਉਹਨੇ ਵੀ ਆਪਣੀ ਵਹੁਟੀ ਲੈਣ ਜਾਣਾ ਹੈ, ਪਤਾ ਨਹੀਂ ਅੱਜ ਹੀ ਜਾਣਾ, ਪਤਾ ਨਹੀਂ ਕੱਲ੍ਹ ਜਾਣਾ, ਪਤਾ ਨਹੀਂ ਪਰਸੋਂ ਜਾਣਾ, ਨਹੀਂ ਪਤਾ। ਤੇ ਇਹਦੇ ਹੁਣ ਘਰ ਦੇ ਭੇਜਣਗੇ ਤੇ ਤਾਂ ਹੀ ਜਾਏਗਾ, ਨਹੀਂ
ਹਾਂ
ਵੈਸੇ ਮੈਂ ਤਾਂ ਕਿਹਾ, ਮੈਂ ਕਿਹਾ ਰਹਿ ਲੈਂਦੇ ਨਾ ਚੰਗੀ ਤਰ੍ਹਾਂ ਲੈ, ਫਿਰ ਜਦੋਂ ਮਨ ਜਦੋਂ ਉਦਾਸ ਹੋ ਜਾਏ, ਉਸੜ ਜਾਏਗਾ ਮਨ, ਪੂਰੀ ਤਰ੍ਹਾਂ ਉਦਾਸ ਹੋ ਜਾਏਗਾ ਤੇ ਫੇਰ ਲੈਣ ਜਾਵੇ, ਨਹੀਂ?
ਹਾਂ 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 ਸਹੀ ਗੱਲ ਹੈ।
ਆਹੋ,
ਸਨੇ ਉਹ ਲਾ ਕੇ ਫੜਾਈ ਵਿੱਚ ਸਾਰੇ ਸੈਟਿੰਗ ਕਰਨੇ ਪਿਆ ਵੀ ਸਾਰੇ ਉਹ ਕਰੋਕਰੀ ਸਮਾਨ।
ਅੱਛਾ, ਆਹੋ, ਜਿੰਨੇ ਕੱਢੀ ਸੀ ਨਾ ਕਰੋਕਰੀ, ਹੁਣ ਸਾਰੀ ਆਪਾਂ ਵਿੱਚ ਰੱਖ ਰਹੇ ਆ ਡੱਬੇ ਤੇ ਡੱਬੇ।
ਹੋਰ।
ਆ ਦੇਖੋ, ਇੱਕ ਆ ਰੱਖਿਆ, ਇੱਕ ਉਹ ਉਧਰ ਪਿਆ ਹੋਇਆ। ਆਹ ਦੇਖੋ, ਖਲਾਰਾ ਪਾਇਆ ਹੋਇਆ ਸਾਰਾ ਸਮਾਨ ਹੁਣ ਬੈੱਡ 'ਚ ਰੱਖਣ ਲੱਗੇ ਆ। ਇੱਕ ਆਹ ਰੱਖੀ ਹੈ, ਠੀਕ ਹੈ। ਤੇ ਇਹ ਕਾਕਾ ਸਾਡਾ ਸ਼ੀਂਡਾ ਮੀਂਡਾ ਟੀਂਡਾ।
ਮੇਰਾ ਡੋਰ ਸੈੱਟ ਵਿਖਾ।
ਇਹ ਤੇ ਆ ਦੇਖੋ ਘਰ ਬਣਾਇਆ, ਬਸ ਇਹਨਾਂ ਖੇਡਦੀ ਰਹਿੰਦੀ। ਦੇਖੋ ਕਿੰਨਾ ਸੋਹਣਾ ਤਿੰਨ ਮੰਜ਼ਿਲਾਂ ਬਣਾਈਆਂ ਨੇ।
ਤਿੰਨ ਮੰਜ਼ਲ ਵੀ ਹੈ।
ਆਹ ਦੇਖੋ, ਇੱਕ ਇਹ ਬਣਾਈ ਹੈ, ਮਾਂ ਥੱਲੇ ਪਾਈ, ਬੱਚੇ ਉੱਪਰ ਪਾਏ ਹੋਏ ਨੇ। ਕੀ ਗੱਲ ਹੈ, ਬੱਚੇ ਵੱਖਰੇ ਪਾਏ ਨੇ ਵੱਖਰੇ ਰੂਮ 'ਚ?
ਹੂੰ ਕਿਉਂਕਿ ਮਾਂ ਕਿਉਂਕਿ ਮਾਂ ਦੇ ਲੱਤਾਂ ਮਾਰਦੇ ਨੇ।
ਅੱਛਾ ਅੱਛਾ ਅੱਛਾ, ਮਾਂ ਦੇ ਲੱਤਾਂ ਮਾਰ,
ਇਸ ਲਈ ਮੈਂ ਇਹਨਾਂ ਨੂੰ ਇਸ ਲਈ ਮੈਂ ਇਹਨਾਂ ਨੂੰ ਅਲੱਗ ਕਰਤਾ।
ਕਹਿੰਦੀ ਮਾਂ ਦੇ ਲੱਤਾਂ ਮਾਰਦੇ ਨੇ। ਆਏ ਹਾਏ। ਹਾਂ ਵੀ ਮੁੰਡਿਆ, ਵਿਆਹ ਵਾਲਿਆ, ਤਾਜੇ ਤਾਜੇ ਵਿਆਹ ਵਾਲਿਆ, ਕਿੱਦਾਂ ਫਿਰ?
ਹਾਂਜੀ, ਬਸ ਵਧੀਆ, ਠੀਕ ਹੈ।
ਮਨ ਉਦਾਸ? ਮਨ ਉਦਾਸ ਨਹੀਂ ਕਰੀਦਾ ਹੁੰਦਾ।
ਬੰਦੇ ਦਾ ਧੱਕੇ ਦਾ ਕਹਿ ਕੇ ਬੰਦੇ ਬੰਦੇ ਦਾ ਉਦਾਸ ਕਰ ਦੇਣਾ।
ਹੋਰ ਫੋਨ ਵੀ ਬੜਾ ਘੱਟ ਕਰਨਾ ਹੈ, ਓਕੇ?
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਆਹੋ, ਉਹਦਾ ਵਿਚਾਰੀ ਦਾ ਮਨ ਚੰਗੀ ਤਰ੍ਹਾਂ ਲੱਗ ਉਦਾਸ ਹੋ ਲੈਂਦਾ ਨਾ, ਫਿਰ ਆਣ ਚ, ਹਾਂ ਫਿਰ ਉਹਨੂੰ ਕਵਾਂਗੇ ਵੀ ਹਾਂ ਭਾਈ ਹੁਣ ਆ ਜਾ ਤੂੰ, ਠੀਕ ਹੈ ਨਾ?
ਫੇਰ ਕਰਾਂਗੇ। ਠੀਕ ਹੈ, ਠੀਕ। ਹੋਰ
ਫਿਰ ਖੁਸ਼ੀ ਨਾਲ ਆਏਗੀ ਨਾਲੇ।
ਹੋਰ ਕੀ ਦੁੱਖ ਨਾ ਆਣਾ।
ਨਹੀਂ ਵੈਸੇ ਹੁਣ ਵੈਸੇ ਮਨ ਉਦਾਸ ਹੋ ਗਿਆ ਹੋਣਾ ਉਹਦਾ, ਨਹੀਂ ਮਨ ਤੇ ਉਦਾਸ ਹੋ ਹੀ ਗਿਆ ਹੋਣਾ।
ਸੀ ਮੰਮੀ?
ਕਹਿੰਦੀ ਇਹ ਤੁਹਾਡੀ ਮਰਜ਼ੀ, ਅੱਜ ਆਉਣਾ ਤਾਂ ਦੱਸੋ।
ਅੱਛਾ।
ਤੁਹਾਡੀ ਮਰਜ਼ੀ।
ਕਹਿ ਵੇਖ ਲੈ ਫਿਰ ਸਾਡੀ ਮਰਜ਼ੀ।
ਮੈਂ ਸਾਡੀ ਮਰਜ਼ੀ ਤੇ ਫਿਰ ਅੱਜ ਹੀ ਆ ਜਾਵਾਂਗੇ,
ਅੱਛਾ,
ਅੱਜ ਹੀ ਆ ਜਾਏਗਾ ਮੰਨੀ।
ਮਨਪ੍ਰੀਤ ਕਹਿ ਰਹੀ ਉਹਦੀ ਮੰਮੀ ਕੀ ਕਹਿ ਰਹੀ ਸੀ ਫਿਰ?
ਉਹ ਤਾਂ ਕੁਛ ਨਹੀਂ ਕਹਿੰਦੀ ਪਈ ਸੀ, ਉਹ ਕਹਿੰਦੀ ਵੀ ਠੀਕ ਨਹੀਂ ਨਾ ਹੈ ਉਹਦੀ ਮੰਮੀ ਵਿਚਾਰੀ।
ਹਾਂ, ਮੰਮੀ ਠੀਕ ਨਹੀਂ। ਹਾਂ, ਉਹ ਸਰਵਾਈਕਲ ਵਗੈਰਾ ਦਾ ਚੱਕਰ ਲੱਗ ਰਿਹਾ।
ਹਾਂ, ਤਾਂ ਕਰ ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਕਿਹਾ ਸਰਵਾਈਕਲ ਏ ਤੁਹਾਨੂੰ।
ਆਹੋ।
ਮੈਂ ਤਾਂ ਪੁੱਛਿਆ ਗਾ, ਸਰਵਾਈਕਲ ਦਾ ਚੱਕਰ ਪਿਆ ਹੈ।
ਅੱਛਾ, ਠੀਕ ਹੈ, ਚੱਲ ਰਹਿ ਲੈਣ ਦੋ, ਕੋਈ ਗੱਲ ਨਹੀਂ, ਆਉਣਾ ਤਾਂ ਇੱਦਾਂ ਹੀ ਹੈ।
ਹੋਰ ਆ ਜੀ।
ਆਹੋ, ਫਿਰ ਉਹ ਫਿਰ ਚਾਰ ਮਹੀਨੇ ਬਾਅਦ, ਦੋ ਮਹੀਨੇ, ਤਿੰਨ ਮਹੀਨੇ ਬਾਅਦ ਜਾਣਾ ਹੁੰਦਾ।
ਹੋਰ ਫਿਰ ਕਿਹੜਾ ਫਿਰ ਬੰਦਾ
ਰਹਿ ਲੈਣ ਦੋ, ਕੋਈ ਚੱਕਰ ਨਹੀਂ।
ਪੀਡੀਐਮ ਬੀ।
ਕਾਕੇ, ਤੇਰਾ ਅੱਜ ਪੀਡੀਐਮ ਸੀਗਾ ਓਏ, ਗਿਆ ਨਹੀਂ ਤੂੰ?
ਤੁਸੀਂ ਰਾਤ ਨੂੰ ਗਿਆ ਸੀ, ਅੱਜ ਮੈਂ ਨਹੀਂ ਜਾਣਾ।
ਅੱਛਾ, ਦੇਖੀ ਮੇਰੇ ਤੇ ਇਲਜ਼ਾਮ ਲਾ ਦਿੰਦੀ ਆ ਤੇ ਭਿੰਡੀ ਜੀ।
The next day.
ਹਾਂਜੀ, ਤੇ ਅਗਲਾ ਦਿਨ ਤੇ ਕੱਲ ਵੀਡੀਓ ਕੰਟੀਨਿਊ ਨਹੀਂ ਕਰ ਪਾਏ ਕਿਉਂਕਿ ਥੋੜ੍ਹੇ ਜਿਹੇ ਵਿਅਸਤ ਹੋ ਗਏ ਸੀ, ਮੈਂ ਚਲਾ ਗਿਆ ਸੀ ਕਿਤੇ, ਮੀਟਿੰਗ ਸੀਗੀ ਮੇਰੀ ਤਾਂ ਕਰਕੇ। ਤੇ ਤੇ ਅੱਜ ਹੁਣ ਅਗਲਾ ਦਿਨ ਤੇ ਆਪਾਂ ਛੱਤ ਤੇ ਬੈਠੇ ਆ ਤੇ ਸਵੇਰ ਦੇ ਵੱਜੇ ਨੇ ਦਸ ਤੇ ਅੱਜ ਆਪਾਂ ਚਾਹ ਚੂਹ ਉੱਤੇ ਪੀ ਰਹੇ ਆ ਤੇ ਬੜਾ ਵਧੀਆ ਲੱਗ ਰਿਹਾ। ਉਹ ਇਸ ਕਰਕੇ ਕਿਉਂਕਿ ਹੁਣ ਗਰਮੀ ਆ ਗਈ ਹੈ ਤੇ ਸਾਰੇ ਨਾ ਆਹ ਦੇਖੋ ਛਾਂ 'ਚ ਹੀ ਬੈਠੇ ਨੇ, ਆਹ ਦੇਖੋ ਛਾਂ 'ਚ ਬੈਠੇ ਹੋਏ ਆ ਸਾਰੇ ਜਣੇ ਨਾ। ਤੇ ਉਧਰ ਕਾਕਾ ਸਾਡਾ ਗੁੱਡੀਆਂ ਪਟੋਲੇ ਖੇਡਦਾ ਪਿਆ, ਬਾਬਲ ਮੇਰੀਆਂ ਗੁੱਡੀਆਂ ਤੇਰੇ।
ਘਰ ਵਿਖਾਏ, ਉਹ ਤੇ ਘਰ।
ਮੈਂ ਇੰਨੇ ਵਾਰੀ ਵਿਖਾਇਆ, ਮੈਂ ਬੜੀ ਵਾਰੀ ਦਿਖਾਇਆ ਨੰਨੂ ਦਾ ਘਰ, ਦੇਖੀ ਕਿੰਨੇ ਫੁੱਲ ਫੁੱਲ ਆ ਗਏ ਨਾ, ਉਹ ਦੇਖੋ ਸਜਾਏ ਪਏ ਨੇ। ਤੇ ਕਈਆਂ ਦੇ ਨਾ ਮੈਸੇਜ ਵੀ ਆਪਾਂ ਨੂੰ ਆਏ ਨੇ, ਉਹਦੇ ਵਿੱਚ ਵੀ ਮੈਸੇਜ ਵੀ ਕਹਿੰਦੇ ਤੁਸੀਂ ਘੁੰਮਣ ਫਿਰਨ ਨਹੀਂ ਜਾਂਦੇ। ਕਈਆਂ ਨੇ ਮੈਨੂੰ ਕਿਹਾ ਵੀ ਇਹ ਮੈਸ ਤੁਸੀਂ ਘੁੰਮਣ ਫਿਰਨ ਨਹੀਂ ਜਾਂਦੇ ਅੱਜ ਕੱਲ੍ਹ, ਹੈ ਨਾ, ਵਲੌਗ ਬਣਾਉਂਦੇ ਨਹੀਂ ਹੈਗੇ। ਉਹਦਾ ਫਿਰ ਰੀਜ਼ਨ ਇਹ ਹੈ, ਗੁੱਡ ਨਿਊਜ਼ ਆਉਣ ਵਾਲੀ ਹੈ, ਠੀਕ ਹੈ, ਤੇ ਤਾਂ ਕਰਕੇ ਫਿਰ ਅਸੀਂ ਕਿਤੇ ਜਾਂਦੇ ਨਹੀਂ ਮਨਪ੍ਰੀਤ ਕਰਕੇ। ਤੇ ਮਨਪ੍ਰੀਤ ਨੂੰ ਹੁਣ ਫਿਰ ਧਿਆਨ ਰੱਖਣਾ ਪੈਂਦਾ, ਤਾਂ ਕਰਕੇ ਅਸੀਂ ਕਿਤੇ ਜਾਂਦੇ ਨਹੀਂ ਹੈਗੇ। ਤੇ ਬਾਕੀ ਇਹ ਆ ਵੀ ਤੁਹਾਨੂੰ ਵੈਸੇ ਤਾਂ ਪਤਾ ਲੱਗ ਹੀ ਗਿਆ ਹੋਣਾ ਕਾਫੀ ਜਣਿਆਂ ਨੂੰ, ਕਿ ਨਹੀਂ ਮਨਪ੍ਰੀਤ?
ਹੂੰ, ਮੈਸੇਜ ਆਏ ਸੀ ਕਈਆਂ ਦੇ।
ਕਾਫੀ ਜਣਿਆਂ ਨੂੰ ਕਈਆਂ ਦੇ ਮੈਸੇਜ ਆਏ ਸੀਗੇ, ਹੈ ਨਾ, ਪਤਾ ਲੱਗ ਹੀ ਜਾਂਦਾ ਹੈ ਨਾ। ਤੇ ਤਾਂ ਕਰਕੇ ਅਸੀਂ ਹੁਣ ਕਿਤੇ ਜਾਂਦੇ ਨਹੀਂ, ਆਉਂਦੇ ਨਹੀਂ। ਤੇ ਬਸ ਇਹ ਇਹ ਗੱਲ ਸੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਕਰ ਦਿੱਤੀ ਹੈ। ਤੇ ਬਸ ਬਾਕੀ ਹੁਣ ਗਾਂਹ ਗਾਂਹ ਜਿੱਦਾਂ ਜਿੱਦਾਂ ਸਮਾਂ ਬੀਤੇਗਾ, ਜੋ ਜੋ ਗੱਲਾਂ ਸਾਡੇ ਨਾਲ ਹੋਣਗੀਆਂ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ। ਨਹੀਂ ਠੀਕ ਹੈ, ਇਹ ਆਪਾਂ ਤੁਹਾਨੂੰ ਨਿਊਜ਼ ਦੇਣੀ ਸੀਗੀ, ਨਿਊ ਬੇਬੀ ਆਉਣ ਵਾਲਾ, New baby is coming. ਤੇ ਆਪਾਂ ਫਿਰ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਛੋਟੇ ਮੋਟੇ ਕਰਾਂਗੇ, ਉਹ ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਹਾਂਜੀ, ਤੇ ਹੁਣ ਫਿਲਹਾਲ ਫਿਲਹਾਲ ਅਸੀਂ ਉੱਪਰ ਬੈਠੇ ਹੋਏ ਹਾਂ ਤੇ ਨਜ਼ਾਰਾ ਲੈ ਰਹੇ ਹਾਂ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਕਿਉਂਕਿ ਧੁੱਪ ਵਿੱਚ ਤਾਂ ਇੱਦਾਂ ਹੱਥ ਵੀ ਨਹੀਂ ਐ ਕੀਤਾ ਜਾਂਦਾ, ਗਰਮੀ ਇੰਨੀ ਜ਼ਿਆਦਾ ਹੋ ਗਈ ਹੈ ਤੇ ਬਹੁਤ ਜ਼ਿਆਦਾ ਹੁਣ, ਯਾਨੀ ਕਿ ਇੱਥੇ ਬਹਿ ਕੇ ਵਧੀਆ ਲੱਗ ਰਿਹਾ ਛਾਂ ਦੇ ਵਿੱਚ,
ਫੋਨ ਵੱਜੀ ਜਾਂਦਾ ਵਿੱਚ ਰੁਕ ਜਾ।
ਪਾਣੀ ਵੀ।
ਠੀਕ ਹੈ ਨਾ।
ਸਹੀ ਗੱਲ।
ਲੱਗਦਾ ਵੀ ਹੁਣ ਮੰਨੀ ਨੇ ਜਾਣਾ ਸ਼ਬਰੀਤ ਨੂੰ ਲੈਣ, ਤੇ ਅਸੀਂ ਤੇ ਕਿਹਾ ਸੀ ਅੱਜ ਹੀ ਜਾਇਆ, ਬਾਕੀ ਮੰਮੀ ਕਹਿੰਦੇ ਨੇ ਮੰਗਲਵਾਰ ਜਾਇਆ, ਸੋਮਵਾਰ ਜਾਇਆ।
ਨਹੀਂ ਮੰਮਾ, ਮੰਗਲਵਾਰ ਨਹੀਂ।
ਤੇ ਨੰਨੂ ਸਾਡੀ ਨੇ ਕਾਹਲੀ ਪਾਈ ਵੀ ਚਾਚੀ ਨੂੰ ਲੈ ਗਿਆ, ਚਾਚੀ ਨੂੰ ਲੈ ਕੇ ਆਓ।
ਉਹ ਰੋਂਦੀ ਪਈ ਕੱਲ ਦੀ।
ਤੇ ਆਪਾਂ ਪੁੱਛ ਲੈਂਦੇ ਆ ਇਹਨਾਂ ਨੂੰ ਕਦੋਂ ਲੈ ਕੇ ਆਣਾ, ਕੀ ਸਲਾਹ ਹੈ ਮੰਮੀ ਦਾ। ਪਰ ਐਦਾਂ ਹੁੰਦਾ ਨਾ ਵੀ ਜਿਹੜੇ ਘਰ ਦੇ ਹੁੰਦੇ ਨੇ, ਖਾਸ ਕਰਕੇ ਮੰਮੀਆਂ ਹੁੰਦੀਆਂ, ਇਹਨਾਂ ਦੇ ਦਿਮਾਗ ਥੋੜੇ ਤੇਜ਼ ਚੱਲਦੇ ਹੁੰਦੇ ਨੇ। ਇਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਉਹ ਪਤਾ ਨਹੀਂ ਕੀ ਹੁੰਦੀ ਹੈ, ਆਪਾਂ ਸਮਝ ਨਹੀਂ ਸਕਦੇ।
ਅੱਗੇ ਤੱਕ ਹੁੰਦੀ ਹੈ।
ਇਸ ਕਰਕੇ ਹੁਣ ਮੰਮੀ ਨੂੰ ਪਤਾ ਵੀ ਕੀ ਗੱਲ ਹੈ, ਵੀ ਕਿਉਂ ਲੇਟ ਲੈਣ ਜਾਣਾ ਤੇ ਕਿਉਂ ਪਹਿਲਾਂ ਲੈਣ ਜਾਣਾ।
ਉਹ ਸ਼ਨੀਵਾਰ ਜਾਣਾ ਸੀ ਕੱਲ ਅੱਜ, ਤੇ ਉਹਦੀ ਮੰਮੀ ਠੀਕ ਨੀ ਹੈਗੀ।
ਹੂੰ। ਅੱਛਾ।
ਤਾਂ ਕਰਕੇ ਫਿਰ ਮੈਂ ਨੀ ਚੱਲ ਦਿਹਾੜੀ ਦੋ ਹੋਰ ਵੇਖ ਲੈ, ਤੇ ਠੀਕ ਹੋ ਜਾਏ।
ਅੱਛਾ।
ਉਹਨੂੰ ਪਤਾ ਨੀ ਬੋਤਲ ਬੋਤਲ ਕੁਛ ਗਲੂਕੋਸ਼ ਲਵਾਉਣਾ ਸੀ।
ਸ਼ੁਗਲ ਗੋਸ਼, ਸ਼ੁਗਲ ਗੋਸ਼ ਲਾਣਾ,
ਅੱਛਾ,
ਤਾਂ ਕਰਕੇ
ਸ਼ੁਗਲ ਗੋਸ਼।
ਠੀਕ ਹੈ।
ਉਹਦੀ ਮੰਮੀ ਦਾ ਨਾ ਬੀਪੀ ਬੜਾ ਵੱਧਦਾ ਪਿਆ, ਠੀਕ
ਅੱਛਾ, ਤਾਂ ਕਰਕੇ
ਹਾਂ। ਸਨੇ ਗਲਹਿਰੀ ਦੀ ਉਹ ਵੇਖ ਗਲਹਿਰੀ, ਉਹ ਵੇਖ ਗਲਹਿਰੀ, ਉਹ ਉਹ ਭੱਜ ਗਈ।
ਗਲਹਿਰੀਆਂ ਬਹੁਤ ਆਉਂਦੀਆਂ ਇੱਥੇ ਸਾਡੇ।
ਭੱਜ ਗਈ।
ਤੇ ਬਾਕੀ ਤੁਹਾਨੂੰ ਹੁਣ ਦੱਸ ਦਿੱਤਾ ਵੀ ਅਸੀਂ ਹੁਣ ਘਰ ਹੀ ਰਹਿਣਾ ਚਾਰ ਮਹੀਨੇ, ਤਿੰਨ ਮਹੀਨੇ ਹੋਰ,
ਕਿੰਨੀਆਂ ਸਵਾਦ ਭੇਜੀਆਂ ਨੇ ਕਰਨਵੀਰ ਚਾਚੂ ਨੇ ਆਈਸਕ੍ਰੀਮ।
ਹੈਨਾ?
ਪਾਪਾ, ਕਿੰਨੀ ਸਵਾਦ ਭੇਜੀ ਹੈ ਐ ਕਰਨਵੀਰ ਚਾਚੂ ਨੇ।
ਹਾਂ ਪੁੱਤ। ਹਾਂ, ਕਰਮਵੀਰ ਚਾਚੂ ਨੂੰ thank you ਕਹਿ ਦੇ।
Thank you.
ਮੇਰੇ ਵਾਸਤੇ ਰੱਖੀਏ।
ਹਾਂ,
ਕਹ ਚਾਚੂ thank you, ਸਹੀ ਢੰਗ ਨਾਲ ਬਹਿ ਕੇ ਖੜ।
Thank you.
ਕਿ ਬਰਕਤ ਕੌਰ ਕਿਵੇਂ ਆ? ਬਰਕਤ ਕੌਰ।
Barkat Kaur ਕਿਵੇਂ ਹੈ?
ਲੈ
ਚਲੋ
ਉਹ ਲੈ ਪਾਣੀ ਡੋਲਤਾ ਕਾਕੇ ਸਾਰਾ।
ਚੁੰਨੂ, ਮੇਰਾ ਫੋਨ ਫੜਾ ਇੱਥੇ ਚੱਕ ਕੇ।
ਹੁਣ ਲੋਕੀ ਨਾਂ ਰੱਖਣ ਲੱਗ ਪਏ ਨੇ ਏਦਾਂ ਹੀ।
ਹਾਂ, ਸੋਹਣੇ ਨਾਂ ਰੱਖਣ ਲੱਗ ਗਏ ਨੇ।
ਤੇਰੇ ਆਪਣੇ ਤੇਰੇ ਮੋਨੇ ਮਾਮੇ ਦੇ ਮੁੰਡੇ ਦਾ ਨਾਂ ਦੀਦਾਰ ਸਿੰਘ ਏ। ਇੱਕ ਦਾ ਇੱਕ ਦਾ ਪਤਾ ਨੀ ਕੀ, ਇੱਕ ਦਾ ਦੀਦਾਰ ਉਹਨੇ ਰੱਖਿਆ ਹੈ, ਹਾਂ।
ਅੱਛਾ। ਅੱਛਾ, ਸਹੀ ਹੈ ਯਾਰ।
ਵਧੀਆ ਨਾਮ ਆ।
ਹਾਂ।
ਗਾਣੇ ਤਾਂ ਕਦੇ ਕਦੇ।
ਤੇ ਅੱਛਾ।
ਮਾਸੀ ਨੇ ਵਿਚਾਰੀ ਨੇ ਕਾਰਡ ਦੇਣ ਜਾਣਾ ਨਾ ਮਨੀ ਦੇ ਸਹੁਰਿਆਂ ਕੋਲ, ਤੇ ਉੱਥੇ ਮੇਰੀ ਮਾਸੀ ਰਹਿੰਦੀ, ਉਹ ਕਹਿੰਦੀ ਸੀ ਮੈਂ ਕਾਰਡ ਦੇਣ ਜਾਣਾ।
ਅੱਛਾ।
ਮੈਂ ਕਿਹਾ ਚੱਲ।
ਅੱਛਾ, ਤੇ ਹੁਣ ਪਤਾ ਕੀ ਏ ਬਈ ਹੁਣ ਮੰਨੀ ਦਾ ਵਿਆਹ ਹੁਣ ਹੋ ਗਿਆ, ਤੇ ਉਸ ਤੋਂ ਬਾਅਦ ਹੁਣ ਤਿਆਰੀ ਕਰਦੇ ਪਏ ਆ ਅਸੀਂ ਮਾਸੀ ਦੇ
ਹੁਣ ਹੁਣ ਬਬਲੇ ਦਾ ਵਿਆਹ ਹੈ।
ਬਬਲੇ ਦੇ ਵਿਆਹ ਦੀ।
ਮੁੰਡੇ ਦੇ ਵਿਆਹ ਦੀ, ਬਬਲੇ ਦੀ।
ਹਾਂ।
ਉਹਦੇ ਵਿਆਹ ਦਾ ਹੁਣ ਫਿਰ ਸੂਟ ਸਾਟ ਇੱਕ ਅੱਧਾ ਨਹੀਂ ਲੈਣਾ, ਹੈਗੇ ਨੇ ਸਾਰੇ ਹਨਾ, ਉਹੀ ਪਾ ਪੂ ਲਵਾਂ।
ਹੁਣ ਨਹੀਂ ਸਵਾਣੇ।
ਹੁਣ ਉਹੀ ਪਾ, ਅਸੀਂ ਵੀ ਉਹੀ ਕੋਟ ਕੂਟ ਪੈਂਟ ਉਹੀ ਪਾ ਲੈਣੇ ਨੇ। ਨਾਲੇ ਕੋਟ ਪੈਂਟ ਦੀ ਹੁਣ ਲੋੜ ਹੀ ਨਹੀਂ ਪੈਣੀ ਕੋਟ ਪੈਂਟ ਦੀ, ਗਰਮੀ
ਪੈਣੇ ਹੀ ਨਹੀਂ ਹੈਗੇ, ਸ਼ਰਟਾਂ
ਗਰਮੀ ਹੈ।
ਬੜੀ ਹੋਣੀ।
ਸ਼ੁਰਟਾਂ ਹੀ ਪੈਣੀਆਂ ਤੁਹਾਡੇ ਤੇ।
ਸ਼ਰਟਾਂ ਪਾ ਲੈਣੀਆਂ, ਸਿੰਪਲ ਪੈਂਟ ਸ਼ਰਟ, ਬਸ ਨਜ਼ਾਰੇ, ਪੂਰੇ ਨਜ਼ਾਰੇ
ਸ਼ਰਟਾਂ ਕਹਿੰਦੇ ਠੰਡੇ ਕਿੱਥੇ ਪੈਣੇ ਨੇ।
ਠੰਡੇ।
ਸਹੀ ਗੱਲ ਹੈ।
ਨੌ ਅਪ੍ਰੈਲ ਦਾ ਵਿਆਹ ਏ, ਨੌ ਅਪ੍ਰੈਲ ਦਾ ਨਾ।
ਨੌ ਅਪ੍ਰੈਲ ਦਾ
ਗਰਮੀ ਹੋ ਜਾਣੀ ਬਹੁਤ ਜ਼ਿਆਦਾ।
ਬਸ ਹੋਰ ਕਿੰਨੇ ਦਿਨ ਰਹਿ ਗਏ? ਅੱਜ ਕਿੰਨੀ ਤਰੀਕ ਆ? ਨੌ ਤਰੀਕ ਏ।
ਆਹੋ, ਨੌ ਤਰੀਕ ਹੈ ਅੱਜ, ਅੱਜ ਤੋਂ ਮਹੀਨੇ ਬਾਅਦ ਵਿਆਹ।
ਨੌ ਦਾ ਵਿਆਹ ਹੈ।
ਨੌ, ਅੱਜ ਤੋਂ ਨੌ ਮਹੀਨੇ ਬਾਅਦ ਵਿਆਹ, ਉਹ ਨੌ ਮਹੀਨੇ ਬਾਅਦ ਕਹਿੰਦਾ, ਅੱਜ ਤੋਂ ਮਹੀਨੇ ਬਾਅਦ ਵਿਆਹ, ਨੌ ਤਰੀਕ ਦਾ ਵਿਆਹ ਏ।
ਅੱਜ ਅੱਜ ਦੇ ਮਹੀਨੇ ਨੌ ਤਰੀਕ ਅੱਜ ਦੀ ਤਰੀਕ।
ਅੱਜ ਦੇ ਦਿਨ ਹੋਣਾ ਹੈ, ਅੱਜ ਦੀ ਤਰੀਕ ਹੈ।
ਤੇ ਹੁਣ ਫੇਰ ਯਾਨੀ ਕਿ ਸਾਨੂੰ ਐਦਾਂ ਵੀ ਹੁਣ ਪੈਸੇ ਪੂਸੇ ਜਿਹੜੇ ਆ ਆਪਣੇ ਕੋਲ ਘਟ ਗਏ ਨੇ ਥੋੜੇ ਜਿਹੇ ਵਿਆਹ ਕਰਕੇ, ਤੇ ਹੁਣ ਫੇਰ ਪੈਸਿਆਂ ਦਾ ਇੰਤਜ਼ਾਮ ਕਰਨਾ ਪੈਣਾ।
ਕੋਈ ਨੀ, ਇੰਤਜ਼ਾਮ ਹੋ ਗਿਆ।
ਦੇ ਦੇ ਤੇ ਮੰਮੀ ਨੇ ਇੰਤਜ਼ਾਮ ਕਰ ਲਿਆ ਹੋਇਆ।
ਹੋਇਆ ਹੀ ਹੈ, ਪ੍ਰਮਾਤਮਾ ਹੀ ਕਰਦਾ ਹੈ।
ਪਰਮਾਤਮਾ ਹੀ ਕਰਦਾ ਸਾਰਾ।
ਐਵੇਂ ਹੁਣ ਥੋੜਾ ਕਹਿਣਾ ਥੋੜੀ ਵੀ ਇੰਤਜ਼ਾਮ।
ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰ ਰਿਹਾ।
ਮੰਨੀ ਦੇ ਵਿਆਹ ਦਾ ਇੰਤਜ਼ਾਮ ਆਪੇ ਪ੍ਰਮਾਤਮਾ ਨੇ ਸਾਰਾ ਕੀਤਾ ਨਾ ਵਧੀਆ।
ਸਹੀ ਗੱਲ ਆ।
ਚਲੋ ਭਾਵੇਂ ਭੈਣ ਭਰਾਵਾਂ ਨੇ ਕੀਤਾ, ਸਾਰਿਆਂ ਨੇ ਰਲ ਕੇ ਮਿਲ ਕੇ।
ਹਾਂ, ਨਹੀਂ ਭੈਣ ਭਰਾਵਾਂ ਨੇ ਹੀ ਕੀਤਾ, ਉਹਨਾਂ ਦੇ ਨਾਲ ਹੀ ਸ- ਜ- ਜਿਹੜੇ ਆਪਣੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਖਾਸ ਕਰਕੇ ਮੇਰੇ ਭਰਾਵਾਂ ਨੇ।
ਖਾਸ ਕਰਕੇ ਹਾਂ, ਸੱਚੀ ਭਾਈ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਕੀਤਾ ਹੈ ਨਾ, ਉਹਨਾਂ ਦਾ ਨਾਂ ਲੈਣਾ ਵੀ ਬਣਦਾ ਹੀ ਇਹ
ਹਾਂ
ਸਹੀ ਗੱਲ।
ਹੈ ਕਿ ਨਹੀਂ, ਜਿਨ੍ਹਾਂ ਨੇ ਸਾਥ ਦਿੱਤਾ ਹੈ। ਇਹੀ ਇਹੀ ਟਾਈਮ ਹੁੰਦਾ ਅਸਲੀ ਰਿਸ਼ਤੇਦਾਰੀ ਦਾ ਮਤਲਬ ਇਹੀ ਹੁੰਦਾ ਕਿ ਜਦੋਂ ਥੋੜੇ ਜੇ ਔਖੇ ਟਾਈਮ ਦੇ ਵਿੱਚ ਤੁਹਾਡੇ ਨਾਲ ਜਿਹੜਾ ਖੜ ਜੇ ਤੇ
ਹਾਂ,
ਉਹੀ ਅਸਲੀ ਰਿਸ਼ਤੇਦਾਰ ਹੈ।
ਉਹੀ ਅਸਲੀ ਰਿਸ਼ਤੇਦਾਰ ਹੈ, ਠੀਕ ਹੈ ਨਾ।
ਮੇਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਮੇਰਾ।
ਤੇ ਚਲੋ ਸਾਰਿਆਂ ਨੇ ਜੋ ਵੀ ਜਿਹਦਾ ਵੀ ਜਿੰਨਾ ਜੋ ਬਣਦਾ, ਹਾਂ ਸਾਰਿਆਂ ਨੇ ਕੀਤਾ।
ਸਾਰਿਆਂ ਨੇ ਚਲੋ ਕੀਤਾ, ਪਰ ਜ਼ਿਆਦਾ ਕਰਕੇ ਮੇਰੇ ਭਰਾਵਾਂ ਨੇ ਹੀ ਕੀਤਾ।
ਹਾਂ ਸਹੀ ਗੱਲ ਹੈ, ਤਾਂ ਕਰਕੇ
ਮੈਂ ਲੈ ਕੇ ਆਇਆ। ਮੰਗੂ, ਤੂੰ ਇੱਥੇ ਰਹਿ, ਮੈਂ ਲੈ
ਹੁਣ ਇਹਨਾਂ ਦਾ ਰੌਲਾ ਪੈ ਗਿਆ ਹੁਣ ਪਿਚਕਾਰੀਆਂ ਪਚਕੂਰੀਆਂ ਦਾ।
ਹੁਣ ਪਚਗਾਰੀ ਉਹੀ ਤਾਂ ਗੱਲ।
ਉਹ ਆ ਗਿਆ।
ਤੇ ਦੁਨੀਆਦਾਰੀ ਏਦਾਂ ਹੀ ਚੱਲਦੀ ਹੈ ਬਈ, ਜੀ ਨੂੰ ਜੀ ਹੈ, ਹਨਾ? ਨਹੀਂ ਹੋਰ ਕੀ ਹੈ।
ਜ਼ਿਆਦਾ ਵੱਡੇ ਭਰਾ ਨੇ ਕੀਤਾ।
ਤੇ ਉਹੀ ਹੈ ਨਾ ਵੀ ਜੇ ਤਾਂ ਆਪਾਂ ਜੇ ਕਿਸੇ ਦਾ ਕਰਾਂਗੇ ਤਾਂ ਤਾਂ ਹੀ ਫਿਰ ਅਗਲਾ ਵੀ ਕਰੇਗਾ, ਹਨਾ?
ਅਗਲਾ ਕਰੇਗਾ।
ਤੇ ਜੇ ਅਗਲਾ ਕਰੇਗਾ ਫੇਰ ਹੀ ਆਪਾਂ ਕਰਾਂਗੇ। ਏਦਾਂ ਹੀ ਚੱਲਦਾ ਕੰਮ ਸੰਸਾਰ ਦਾ। ਨਹੀਂ ਮਨਪ੍ਰੀਤ, ਮਨਪ੍ਰੀਤ ਦੇ ਭਰਾ ਨੇ ਸਾਡਾ ਇੰਨਾ ਸਾਥ ਦਿੱਤਾ ਨਾ, ਲਵਲੀ
ਸਹੀ ਗੱਲ
ਬਹੁਤ
ਨੇ।
ਉਹ ਨੇ ਉਹ ਇਹਨੇ
ਮਨਪ੍ਰੀਤ ਦੇ ਭਰਾ ਨੇ ਤੇ ਬਹੁਤ ਜ਼ਿਆਦਾ।
ਮਨਪ੍ਰੀਤ ਦਾ ਭਰਾ ਨਹੀਂ, ਉਹ ਮੇਰਾ ਹੀ ਭਰਾ ਹੈ ਉਹ ਵੀ, ਪਰ ਲਵਲੀ ਨੇ ਮੈਂ ਕਹਿਣ
ਬਹੁਤ ਕੰਮ ਕੀਤਾ।
ਨਹੀਂ, ਲਵਲੀ ਨੇ ਬਹੁਤ ਕੰਮ ਕਰਾਇਆ, ਬਹੁਤ ਕੰਮ।
ਲੱਗਾ, ਲਵਲੀ ਨੇ ਬਹੁਤ ਕੰਮ ਕਰਾਇਆ ਵਿਆਹ ਤੇ।
ਕੰਮ ਖਿੱਚੀ ਰੱਖਿਆ ਅਗਲੇ ਨੇ।
ਫਿਰ ਸਾਡੇ ਸੋਨੂ ਨੇ, ਸੋਨੂ ਨੇ ਤੇ ਇੰਨਾ ਕੰਮ ਕਰਾਇਆ ਹੱਦ ਤੋਂ ਜ਼ਿਆਦਾ।
ਤੇ ਬਬਲੇ ਵਾਰੀ ਆ ਗਏ, ਉਹ ਵੀ ਨਿਆਣੇ ਆ ਗਏ ਸਾਰੇ।
ਸੋਨੂ ਦੀ ਮੰਮੀ ਨੇ, ਕਿਰਨਾ ਨੇ, ਸੋਨੂ ਨੇ ਇੰਨਾ
ਹਾਂ,
ਸੋਨੂੰ ਤਾਂ ਫਿਰ ਵਿਆਹ ਉਹ ਕਿੰਨੇ ਦਿਨ ਪਹਿਲੇ ਹੀ ਕੰਮ ਕਰਾਉਂਦਾ
ਕੰਮ ਕਰਾ।
ਚਾਚੇ ਨੇ ਵੀ ਤੇਰੇ ਨੇ।
ਮੈਂ ਹੈ ਵੀ ਸਾਰਾ ਵਿਆਹ ਭੁਗਤਾਇਆ ਸੋਨੂ ਕਿਆ
ਰਿਹਾ ਨਾ ਸਾਰੇ।
ਨਹੀਂ, ਚਾਚੇ
ਨੇ,
ਹਾਂ
ਤੇਰੇ ਨੇ ਵੀ।
ਸੋਨੂ ਦੇ ਦੋਸਤ ਨੇ,
ਹਾਂ, ਮਤਲਬ ਸਾਰਿਆਂ ਨੇ ਹੀ ਜੋ ਵੀ ਹੈ।
ਹਾਂ
ਫਿਰ ਚਾਚੇ ਚਾਚੀ ਨੇ, ਤੇ ਫਿਰ ਸਾਰਿਆਂ ਨੇ ਯਾਨੀ ਕਿ ਕੰਮ ਕੁੰਮ ਕਰਾਇਆ। ਗੋਰਾ ਬਬਲਾ ਹਨਾ,
ਹਾਂ,
ਉਹ ਵੀ ਆਏ, ਉਹਨਾਂ ਨੇ ਵੀ ਕਰਾਇਆ।
ਸਾਰੇ ਲੱਗੇ ਰਹੇ ਨੇ, ਸਭ ਨੇ ਬਹੁਤ ਯਾਨੀ ਕਿ ਸਾਥ ਦਿੱਤਾ।
ਹੋਰ ਸਾਰਿਆਂ ਨੇ। ਹਾਂ, ਲਵਲੀ ਨੇ ਤਾਂ ਜ਼ਿਆਦਾ ਦਿੱਤਾ ਸੋਨੂ ਤੇ
ਹਾਂ ਵਧੀਆ। ਲਵਲੀ ਨੇ ਪਰ ਜ਼ਿਆਦਾ
ਲਵਲੀ ਫਿਰ ਅਸੀਂ ਵੈਸੇ
ਸੋਨੂ ਤੇ ਲਵਲੀ
ਦਿੱਤਾ, ਲਵਲੀ ਨੇ ਹੈ,
ਟਾਈਮ ਸਿਰ ਬੁਲਾ ਲਿਆ ਸੀ ਨਾ ਨਾਲੇ।
ਸੋਨੂ ਤੇ ਲਵਲੀ ਨੇ ਜ਼ਿਆਦਾ,
ਸੋਨੂ ਤੇ ਲਵਲੀ ਨੇ ਸਭ ਤੋਂ ਜ਼ਿਆਦਾ ਹਾਂ ਕੰਮ ਕਰਾਇਆ।
ਤੇ ਸੋਨੂ ਦੀ ਮਾਂ ਨੇ।
ਜਿਹੜੀ ਡੈਕੋਰੇਸ਼ਨ ਕੀਤੀ ਸਾਰੀ ਇਕੱਠੀ ਹੋ ਕੇ ਕਰਾਈ ਕਰਾਈ ਹੈ।
ਹਾਂ ਡੈਕੋਰੇਸ਼ਨ ਸਵੇਰੇ ਪੰਜ ਵਜੇ ਤੱਕ ਜਾ ਕੇ ਡੈਕੋਰੇਸ਼ਨ ਕਰਦੇ ਰਹੇ ਨੇ ਸੋਨੂ ਹੁਣੀ।
ਰਾਤ ਰਾਤ ਤੱਕ ਜਾਗ ਕੇ ਡੈਕੋਰੇਸ਼ਨ ਕਰਦੇ ਰਹੇ ਨੇ।
ਹਾਂ, ਸੋਨੂ ਦੇ ਦੋਸਤ ਵੇਲੇ ਵਿਚਾਰਿਆਂ ਨੇ ਕੋਈ ਨੀ
ਸੋਨੂ ਦਾ ਮੁੰਡਾ ਉਹ।
ਹਾਂ ਕੋਈ ਪੈਸਾ ਨਹੀਂ ਲਿਆ, ਕੋਈ ਕੁਛ ਨਹੀਂ।
ਪੈਸਾ ਨਹੀਂ ਲਿਆ, ਕੁਛ ਨੀ।
ਰਾਤੋਂ ਰਾਤ ਸਵੇਰੇ ਪੰਜ ਵਜੇ ਤੱਕ ਗੱਡੀ ਸਜਾਈ
ਗੱਡੀ ਸਜਾਈ ਹੈ।
ਫਿਰ
ਹੈਂ, ਤੇ ਗੱਡੀ ਸਜਾ ਕੇ ਤੇ ਗੱਡੀ ਦੇ ਵਿੱਚ ਹੀ ਸੌਂ ਗਏ। ਨਾਲੇ ਤਿੰਨ ਚਾਰ ਜਣੇ ਸੀਗੇ ਵਿਚਾਰੇ, ਵਿੱਚ ਹੀ ਸੌਂ ਗਏ ਹੈਂ।
ਹਾਂ,
ਤੇ ਫਿਰ ਹੋਰ ਕੀ, ਬਹੁਤ ਜ਼ਿਆਦਾ ਯਾਨੀ ਕਿ ਵਧੀਆ ਕੰਮ ਹੋਇਆ ਸਾਰਿਆਂ ਨੇ, ਬਹੁਤ ਵਧੀਆ ਹੈ ਨਾ, ਮਜ਼ਾ ਆ ਗਿਆ ਵਿਆਹ ਦਾ ਵੀ।
ਸਹੀ, ਵਧੀਆ ਹੋਇਆ ਇੱਕਦਮ।
ਚੱਲ ਆਇਆ ਵੀ ਮੈਂ ਤੇ ਭੱਜ, ਮੇਰੀ ਤੇ ਵੈਸੇ ਭੱਜ ਦੌੜ ਹੀ ਲੱਗੀ ਰਹੀ, ਪਰ ਫਿਰ ਵੀ ਫਿਰ ਵੀ ਮੈਂ ਨਹੀਂ, ਪਰ ਫਿਰ ਵੀ ਮੈਂ ਕਾਫੀ ਇੰਜੋਏ ਕੀਤਾ ਯਾਰ ਏਦਾਂ ਨੂੰ।
ਗੱਡੀਆਂ 'ਚ।
ਆਪਣੇ ਲਵਲੀ ਦੇ ਵਿਆਹ ਤੇ ਨਹੀਂ ਮੈਂ ਇੰਨਾ ਇੰਜੋਏ ਕਰ ਪਾਇਆ, ਮੈਂ ਤੈਨੂੰ ਸਹੀ ਗੱਲ ਦੱਸਾਂ, ਉੱਥੇ ਨਹੀਂ ਇੰਨਾ ਕੀਤਾ ਹੈਗਾ, ਇੰਨਾ ਨਹੀਂ, ਯਾਨੀ ਕਿ ਉੱਥੇ ਉੱਦਾਂ ਹੀ ਨਹੀਂ ਇੰਜੋਏ ਕਰ ਪਾਇਆ ਜ਼ਿਆਦਾ।
ਉੱਥੇ ਤੇ ਫਿਰ
ਇਹੀ ਪਿੰਡਾਂ ਦਾ ਮਾਹੌਲ ਨਹੀਂ ਯਾਰ ਹੁਣ ਹੈਗਾ ਵਿਆਹਾਂ ਵੂਹਾਂ ਵਾਲਾ ਨਾ, ਲੋਕੀ ਗੰਦ ਬਹੁਤ ਪਾਉਂਦੇ ਆ ਪੀ ਖਾ ਕੇ।
ਰੋਲੇ ਰੱਪੇ ਵਾਲਾ ਜ਼ਿਆਦਾ ਹੈ।
ਪਹਿਲਾਂ ਤੇ ਉਹ ਮੁੰਡੇ ਨੇ, ਰਵੀ ਨੇ ਰਾਤੀ ਲੜਾਈਆਂ ਲੜੂਈਆਂ ਕਰਤੀਆਂ, ਸਿਰ ਸੁਰ ਲੋਕਾਂ ਦੇ ਪਾਟੇ ਉਹਦਾ ਰਾਤ ਨੂੰ ਲਵਲੀ ਦੇ ਵਿਆਹ ਤੇ।
ਹਾਂ, ਪਚਦੀ ਨਹੀਂ ਹੈਗੀ, ਲੜਾਈਆਂ ਭੰਡੀਆਂ, ਅਕਲ ਨਹੀਂ ਹੁੰਦੀ ਸਾਲਾ, ਸਹੀ ਗੱਲ ਆ। ਹੋਰ ਸਿਰ ਪਾਟੇ, ਇੰਨਾ ਬੁਰਾ ਹਾਲ ਹੋਇਆ ਉੱਥੇ, ਲੜਾਈ ਇੰਨੀ ਜ਼ਿਆਦਾ। ਪਿੰਡਾਂ 'ਚ ਬਸ ਇਹੀ ਪੰਗਾ ਰਹਿੰਦਾ ਬਸ ਨਾ, ਗੁੱਟਬਾਜ਼ੀਆਂ ਬਣੀਆਂ ਹੁੰਦੀਆਂ, ਕਿਸੇ ਦੀ ਕਿਹਨਾਂ ਲੱਗਦੀ, ਕਿਸੇ ਨਾਲ ਕਿਹਨਾਂ ਲੱਗਦੀ ਹੈ। ਉਹ ਚੱਕਰ 'ਚ ਵਿਆਹਾਂ ਤੇ ਬਹੁਤ ਪੰਗੇ ਪੈਂਦੇ ਨੇ।
ਸਹੀ ਗੱਲ ਹੈ।
ਸ਼ਹਿਰਾਂ ਦੇ ਵਿੱਚ ਵਧੀਆ ਵਿਆਹਾਂ ਦਾ ਬਈ ਮਜ਼ਾ, ਸ਼ਹਿਰਾਂ ਦਾ ਹੀ ਅੱਜ ਕੱਲ੍ਹ ਰਹਿ ਗਿਆ। ਪਹਿਲਾਂ ਪਿੰਡਾਂ ਦਾ ਮਜ਼ਾ ਹੁੰਦਾ ਸੀ ਵਿਆਹਾਂ ਦਾ, ਨਹੀਂ?
ਹਾਂ, ਪਹਿਲਾਂ ਪਿੰਡਾਂ 'ਚ ਬਹੁਤ ਵਧੀਆ ਲੱਗ।
ਪਹਿਲਾਂ ਪਿੰਡਾਂ 'ਚ ਵਧੀਆ ਹੁੰਦਾ ਸੀ, ਚਲੋ ਖੱਪ ਖਾਨਾ ਕਰਦੇ ਸੀ ਮਾੜਾ ਮੋਟਾ ਲੋਕੀ, ਜ਼ਿਆਦਾ ਨਹੀਂ।
ਆਹ ਵੇਖਿਆ ਸੰਨੀ, ਉਧਰ ਵੇਖ, ਉਧਰ ਵੇਖ, ਉਹ
ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਆ ਐਂਡ, ਤੇ ਨਵਾਂ ਵਲੌਗ ਆਪਾਂ ਸਟਾਰਟ ਕਰਨਾ।
ਉਹ ਨਾਨੀ ਕੋਲ, ਨਾਨੀ ਕੋ ਜਾਏ, ਨਾਨੇ ਨੇ ਲੈ ਦੇਣੀ ਫਿਰ।
ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਆ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਨਾਨੀ ਕੋਲ ਚੱਲਣਾ
ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ,
ਹੋਲੀ
ਮੈਂ ਨਹੀਂ ਆ ਰਿਹਾ ਤੁਹਾਡੇ
ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ।
ਹੋਲੀ ਪੇ ਜਾਏਂਗੇ, ਹੋਲੀ ਪੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਹੀਂ, ਅੱਜ ਹੀ ਜਾਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਵੇ ਆ ਪਿੱਛੇ ਆ ਆ।
ਸਤਿ ਸ਼੍ਰੀ ਅਕਾਲ।
ਇਹ ਗੰਦ ਪਾਇਆ ਇਹਨਾਂ ਨੇ, ਆ ਗਏ ਨੇ ਪਚਕਾਰੀਆਂ ਲੈ ਲੈ ਕੇ।